ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇਕਬਾਲ ਸਿੰਘ, ਲੈਕਚਰਰ, ਡਿਸਟ੍ਰਿਕਟ ਮੋਗਾ, ਆਪ ਜੀ ਦੇ ਸਾਹਮਣੇ ਇੱਕ ਦੁਨੀਆ ਦੇ ਯੂਨੀਕ ਪ੍ਰੋਡਕਟ, ਜਿਸ ਦਾ ਨਾਮ ਹੈ Renatus Nova ਔਰ ਕੰਪਨੀ ਹੈ ਰੈਨਾਟਸ ਵੈਲਨੈਸ ਪ੍ਰਾਈਵੇਟ ਲਿਮਟਿਡ, ਜੋ ਕਿ ਅਮਰੀਕਾ ਬੇਸਡ ਕੰਪਨੀ ਹੈ ਔਰ ਅਮਰੀਕਾ ਬੇਸਡ ਪ੍ਰੋਡਕਟ ਜਿਹੜਾ ਤਿਆਰ ਕੀਤਾ ਗਿਆ। ਇਹ ਪ੍ਰੋਡਕਟ ਪਿਓਰਲੀ ਆਯੁਰਵੈਦਿਕ ਹੈ, ਜਿਸ ਦਾ ਨਾਮ Renatus Nova ਹੈ ਔਰ ਇਹ ਦੁਨੀਆ ਦੀਆਂ ਸਭ ਤੋਂ ਜੋ ਗੁਣਵਾਨ ਫਰੂਟ ਨੇ ਔਰ ਜੜੀ ਬੂਟੀਆਂ ਨੇ, ਉਹਨਾਂ ਨੂੰ ਮਾਈਕਰੋ ਟੈਕਨੋਲੋਜੀ ਦੇ ਵਿੱਚ ਨੈਨੋ ਟੈਕਨੋਲੋਜੀ ਦੇ ਬੇਸ ਦੇ ਉੱਤੇ ਤਿਆਰ ਕੀਤਾ ਗਿਆ ਹੈ। ਔਰ ਇਹ ਪ੍ਰੋਡਕਟ ਹੈ ਜੀ ਜਿਹੜਾ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਔਰ ਇਸ ਦੇ ਵਿੱਚ ਦੁਨੀਆ ਦਾ ਸਭ ਤੋਂ ਮਹਿੰਗਾ ਫਰੂਟ ਜਾਂ ਗੁਣਵਾਨ ਫਰੂਟ, ਮਹਿੰਗੇ ਨਾਲ ਵੀ ਅਸੀਂ ਛੱਡ ਕੇ ਗੁਣਵਾਨ ਫਰੂਟ ਕਹਿ ਸਕਦੇ ਹਾਂ, ਜੋ ਹੈ ਕਿ ਮੈਂਗੋਸਟੀਨ, ਜੋ ਕਿ ਇੰਗਲੈਂਡ ਜਾਂ ਇੰਡੋਨੇਸ਼ੀਆ ਆਦਿ ਦੇਸ਼ਾਂ ਦੇ ਵਿੱਚ ਜ਼ਿਆਦਾ ਕਰਕੇ ਪਾਇਆ ਜਾਂਦਾ ਹੈ। ਲੇਕਿਨ ਪਹਿਲੇ ਸਮੇਂ ਦੇ ਵਿੱਚ ਮੈਂਗੋਸਟੀਨ ਨਾਮ ਦਾ ਜੋ ਫਰੂਟ ਸੀ, ਬੜਾ ਯੂਨੀਕ ਸੀ ਕਿ ਇੰਗਲੈਂਡ ਦੀ ਰਾਣੀ ਨੇ 1930 ਦੇ ਵਿੱਚ ਇਸ ਫਰੂਟ ਬਾਰੇ ਕਿਹਾ ਸੀ ਕਿ ਜੋ ਵਿਅਕਤੀ ਮੈਨੂੰ ਇਹ ਫਰੂਟ ਜੰਗਲਾਂ ਦੇ ਵਿੱਚੋਂ ਲੱਭ ਕੇ ਲਿਆ ਦੂਗਾ, ਮੈਂ ਉਸ ਨੂੰ ਉਸਦੇ ਫਰੂਟ ਦੇ ਭਾਰ ਜਿੰਨਾ ਜੋ ਗੋਲਡ ਹੈ, ਸੋਨਾ ਹੈ, ਉਹ ਦੇਵਾਂਗੀ। ਸੋ ਇੰਨਾ ਗੁਣਵਾਨ ਹੈ। ਔਰ ਸਾਡੇ ਪੱਛਮੀ ਬੰਗਾਲ ਦੇ ਸਾਇੰਟਿਸਟ ਪ੍ਰੋਫੈਸਰ ਡਾਕਟਰ ਸਾਹਿਬ ਰਾਜਵੀਰ ਦੱਤਾ ਜੀ ਨੇ ਇਸ ਨੂੰ ਅਮਰੀਕਾ ਦੇ ਵਿੱਚ 23 ਸਾਲ ਦੀ ਆਯੁਰਵੈਦ 'ਤੇ ਸਟੱਡੀ ਕਰਕੇ ਔਰ 6 ਸਾਲ ਇਸ ਪ੍ਰੋਡਕਟ ਨੂੰ ਤਿਆਰ ਕਰਨ 'ਤੇ ਲਾਏ ਕਿ ਮੈਂ ਦੁਨੀਆ ਦਾ ਅਜਿਹਾ ਪ੍ਰੋਡਕਟ ਬਣਾ ਸਕਾਂ ਜਿਹੜਾ ਪ੍ਰੋਡਕਟ ਦੁਨੀਆ ਦੇ ਮਨੁੱਖ ਦੀ, ਹਰ ਮਨੁੱਖ ਦੀ ਜੋ ਵੀ ਬਿਮਾਰੀ ਹੈ ਉਹਨੂੰ ਠੀਕ ਕਰ ਸਕੇ। ਜਾਣੀ ਕਿ ਸਾਰੀਆਂ ਬਿਮਾਰੀਆਂ ਦਾ ਹੱਲ ਇੱਕ ਹੀ ਪ੍ਰੋਡਕਟ ਹੋਵੇ, ਇੱਕ ਹੀ ਚੀਜ਼ ਹੋਵੇ। ਇਸ ਨੂੰ ਅਸੀਂ ਦਵਾਈ ਤਾਂ ਨਹੀਂ ਕਹਾਂਗੇ ਕਿਉਂਕਿ ਫੂਡ ਸਪਲੀਮੈਂਟ ਹੈ, ਲੇਕਿਨ ਅੱਜ ਇਹ ਦੁਨੀਆ ਦੇ ਸਾਹਮਣੇ ਹੈ ਕਿ ਇਸ ਪ੍ਰੋਡਕਟ ਨੇ, Renatus Nova ਨੇ ਦੁਨੀਆ ਹਿਲਾ ਕੇ ਰੱਖ ਦਿੱਤੀ ਹੈ। ਬਹੁਤ ਹੀ ਅਜਨਬੀ ਰਿਜ਼ਲਟ, ਉਹ ਰਿਜ਼ਲਟ ਜਿੱਥੇ ਆ ਕੇ ਐਲੋਪੈਥੀ ਜਾਂ ਡਾਕਟਰ ਜੋ ਸਾਡੇ ਹੈਗੇ ਨੇ ਇਸ ਟਾਈਮ ਸਤਿਕਾਰਯੋਗ ਡਾਕਟਰ ਸਾਹਿਬਾਨ ਨੇ, ਉਹ ਵੀ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਅਜਿਹਾ ਕੀ ਪ੍ਰੋਡਕਟ ਹੈ ਜਿਹੜਾ ਦੁਨੀਆ ਦੀਆਂ ਗੰਭੀਰ ਤੋਂ ਗੰਭੀਰ ਬਿਮਾਰੀਆਂ ਨੂੰ ਠੀਕ ਕਰ ਰਿਹਾ ਹੈ। ਇੱਥੋਂ ਤੱਕ ਕਿ ਕੈਂਸਰ ਹੈ, ਏਡਜ਼ ਹੈ ਜਾਂ ਥਾਇਰਾਇਡ ਹੈਗਾ, ਪਿੱਤੇ ਦੀ ਪਥਰੀ ਹੈ, ਬਵਾਸੀਰ ਹੈ, ਕੁਛ ਵੀ ਹੈ, ਕੁਛ ਵੀ ਹੈ, ਕੋਈ ਵੀ ਬਿਮਾਰੀ ਹੈ, ਉਸ ਨੂੰ ਠੀਕ ਕਰਨ ਦਾ ਇਹ ਦਮ ਰੱਖਦਾ ਹੈ। ਔਰ ਅੱਜ ਤੱਕ ਅਸੀਂ ਵੀ ਜਾਂ ਦਾਸ ਨੇ ਵੀ ਇੱਥੇ 3 ਸਾਲ ਹੋ ਗਏ ਕੰਮ ਕਰਦਿਆਂ ਨੂੰ ਔਰ ਬੜੇ ਅਜੀਬੋ ਗਰੀਬ ਰਿਜ਼ਲਟ ਲਏ ਨੇ। ਇੱਥੋਂ ਤੱਕ ਰਿਜ਼ਲਟ ਲੈ ਲਏ ਨੇ ਕਿ ਜਿਸ ਕਪਲ ਦੇ 5 ਸਾਲ ਹੋ ਗਏ ਮੈਰਿਜ ਹੋਏ ਨੂੰ, 10 ਸਾਲ ਹੋ ਗਏ ਆ, 15 ਸਾਲ ਹੋ ਗਏ ਆ, ਈਵਨ 19 ਸਾਲ ਵੀ ਹੋ ਗਏ ਆ ਉਸ ਕਪਲ ਦੇ ਜਿਨ੍ਹਾਂ ਦੇ ਬੱਚਾ ਨਹੀਂ ਸੀ ਹੋ ਰਿਹਾ, ਇਸ ਪ੍ਰੋਡਕਟ ਖਾਣ ਦੇ ਨਾਲ ਅੱਜ ਜਿਹੜਾ ਹੈਗਾ ਬੱਚਾ ਉਹਨਾਂ ਦੇ ਘਰ ਦੇ ਵਿੱਚ ਕਿਲਕਾਰੀਆਂ ਵੱਜ ਰਹੀਆਂ ਜੀ। ਔਰ ਇਸ ਪ੍ਰੋਡਕਟ ਜਿਹੜਾ ਹੈਗਾ, ਇਹ 'ਚ 12 ਫਰੂਟ ਤੇ ਕੁਝ ਜੜੀ ਬੂਟੀਆਂ ਪਾਈਆਂ ਨੇ। ਮੈਂ ਸੰਖੇਪ ਵਿੱਚ ਹੀ ਦੱਸਾਂਗਾ ਕਿ ਇਹ 'ਚ ਸਭ ਤੋਂ ਪਹਿਲਾ ਫਰੂਟ ਮੈਂ ਜੋ ਦੱਸ ਰਿਹਾ ਸੀ ਕਿ ਮੈਂਗੋਸਟੀਨ ਦਾ ਪਾਇਆ, ਦੂਸਰਾ ਸਾਈਬੇਰੀਅਨ ਜਿਨਸੈਂਗ ਪਾਈ ਹੈ ਜੋ ਰਸ਼ੀਆ ਦੀ ਇੱਕ ਜੜ ਹੈਗੀ ਹੈ, ਔਰ ਤੀਸਰਾ ਐਲਡਰਬੈਰੀ ਹੈ ਜੋ ਕੈਨੇਡਾ ਦੀ ਇੱਕ ਬੈਰੀ ਹੈ, ਬਿਲਬੇਰੀ ਹੈ, ਮਜਿਸਤਾ ਹੈ, ਸਿਗਰੂ ਹੈ ਔਰ ਅਸ਼ਵਗੰਧਾ ਹੈ, ਸਫੈਦ ਮੁਸਲੀ ਹੈ ਔਰ ਇਸ ਤਰ੍ਹਾਂ ਕਰਕੇ 12 ਜੜੀ ਬੂਟੀਆਂ ਜਿਹੜੀਆਂ ਹੈ, ਪੁਨਰਨਵਾ ਬੂਟੀ ਹੈ ਔਰ ਗੋਕਸਰਾ ਹੈ, ਇਹ ਇਹਦੇ 'ਚ ਪਾਈਆਂ ਗਈਆਂ। ਔਰ ਇਸ ਨੂੰ ਪਾਈਆਂ ਗਈਆਂ, ਲੇਕਿਨ ਪਰ ਇਸ ਨੂੰ ਡਾਕਟਰ ਰਾਜਵੀਰ ਦੱਤਾ ਜੀ ਨੇ ਨੈਨੋ ਟੈਕਨੋਲੋਜੀ ਦੇ ਆਧਾਰ 'ਤੇ ਬਣਾਇਆ ਹੈ। ਨੈਨੋ ਟੈਕਨੋਲੋਜੀ ਮੀਨਸ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਮੁੰਦਰ ਕੁੱਜੇ ਵਿੱਚ ਬੰਦ ਕਰ ਦੇਣਾ, ਤਾਂ ਇਸ ਦੇ ਇੱਕ ਕੈਪਸੂਲ ਦੇ ਵਿੱਚ ਐਂ ਕਹਿ ਸਕਦੇ ਹਾਂ ਕਿ 2 ਕਿਲੋ ਦੁੱਧ ਜਿੰਨੀ ਸ਼ਕਤੀ ਭਰੀ ਹੋਈ ਹੈ। ਔਰ ਇਸੇ ਕਰਕੇ ਇਹ ਮਨੁੱਖ ਦੇ ਅੰਦਰ ਉਹਦੇ ਸੈੱਲਾਂ ਦੇ ਉੱਤੇ ਜਾ ਕੇ ਕੰਮ ਕਰਦਾ ਹੈ ਔਰ ਸੈੱਲਾਂ ਨੂੰ ਜੋ ਕਮਜ਼ੋਰ ਹੈ ਉਹਨੂੰ ਤਕੜੇ ਕਰਦਾ, ਜੋ ਮਰੇ ਹੋਏ ਆ ਉਸ ਨੂੰ ਬਾਹਰ ਕੱਢ ਦਿੰਦਾ ਹੈ ਔਰ ਬਾਡੀ ਦੀ ਟੋਟਲ ਡੀਟੌਕਸੀਫਾਈ ਬਾਡੀ ਨੂੰ ਕਰ ਦਿੰਦਾ ਹੈ। ਤਾਂ ਡੀਟੌਕਸੀਫਾਈ ਕਰਨ ਦੇ ਨਾਲ ਜਿਹੜੀ ਬਿਮਾਰੀ ਹੈ ਜਾਂ ਸੌਰੀ ਇਮਿਊਨਿਟੀ ਸਿਸਟਮ ਹੈ ਉਹ ਅਪ ਹੋ ਜਾਂਦਾ ਹੈ, ਤਾਂ ਬਾਡੀ ਆਪਣੇ ਆਪ ਹੀ ਬਿਮਾਰੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੰਦੀ ਹੈ। ਸੋ ਸਾਰਿਆਂ ਨੂੰ ਮੈਂ ਕਹਾਂਗਾ ਕਿ ਇੱਕ ਵਾਰੀ ਇਸ ਪ੍ਰੋਡਕਟ ਨੂੰ ਜ਼ਰੂਰ ਯੂਜ਼ ਕਰਕੇ ਦੇਖੋ ਔਰ ਤੁਹਾਨੂੰ ਜਿਹੜਾ ਹੈ ਬਹੁਤ ਬਹੁਤ ਫਾਇਦਾ ਹੋਵੇਗਾ, ਤੁਹਾਡਾ ਗੰਭੀਰ ਤੋਂ ਗੰਭੀਰ ਰੋਗ ਵੀ ਠੀਕ ਹੋ ਜਾਵੇਗਾ। ਧੰਨਵਾਦ।